ਕੀਤਾ ਜਾ ਰਿਹਾ ਕਿਸ ਮੰਤਵ ਨੂੰ ਲੈ ਕੇ ਜੀ?
ਹਾਂਜੀ, ਸਾਡੇ ਪੰਜਾਬ ਦੇ ਪ੍ਰਭਾਵੀ ਦਵਿੰਦਰ ਯਾਦਵ ਜੀ ਔਰ ਸਾਡੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਅੱਜ ਰਹਿਨੁਮਾਈ ਹੇਠ ਅੱਜ ਅਸੀਂ ਟਰੈਕਟਰ ਰੈਲੀ ਨਿਕਾਲ ਰਹੇ ਹਾਂ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਅੱਜ 28 ਫਰਵਰੀ ਨੂੰ ਸਾਰੇ ਸਾਡੇ ਜਿਹੜੇ ਲੀਡਰ ਸਾਹਿਬਾਨ ਆ, ਹਰ ਹਲਕੇ ਦੇ ਵਿੱਚ ਅੱਜ ਟਰੈਕਟਰ ਰੈਲੀਆਂ ਨਿਕਾਲ ਰਹੇ ਨੇ। ਔਰ ਇਹ ਅਸੀਂ ਹੈਗਾ, ਇਹ ਅਸੀਂ ਕਿਸਾਨਾਂ ਨੂੰ ਸਮਰਥਨ ਦੇਣ ਦੇ ਲਈ ਅੱਜ ਜਿਹੜੀ ਆ ਸਾਡੀ ਰੈਲੀ ਨਿਕਾਲ ਰਹੇ ਹਾਂ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਆ, ਤਨ ਮਨ ਧਨ ਦੇ ਨਾਲ ਅਸੀਂ, ਸਾਡੀ ਪਾਰਟੀ ਉਹਨਾਂ ਦੇ ਨਾਲ ਖੜ੍ਹੀ ਆ। ਔਰ ਜਿਹੜਾ ਕਿ ਸ਼ੰਭੂ ਬਾਰਡਰ 'ਤੇ, ਉਹ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਸਾਡੇ ਕਿਸਾਨੀ ਭਰਾ ਬੈਠੇ ਨੇ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਸਾਡਾ ਕਾਂਗਰਸ ਪਾਰਟੀ ਵੱਲੋਂ ਅਸੀਂ ਪੂਰਾ ਸਮਰਥਨ ਉਹਨਾਂ ਨੂੰ ਦੇ ਰਹੇ ਹਾਂ। ਔਰ ਸਾਡੇ ਪ੍ਰਧਾਨ ਜੀ ਨੇ ਇਹ ਵੀ ਕਿਹਾ ਵਾ ਵੀ ਜਿੰਨੇ ਵੀ ਉੱਥੇ ਬਾਰਡਰ ਦੇ ਉੱਤੇ ਬੈਠੇ ਨੇ ਸਾਡੇ ਕਿਸਾਨ ਵੀਰ, ਅਸੀਂ ਉਹਨਾਂ ਦੇ ਲਈ ਲੰਗਰ ਦੀ ਵਿਵਸਥਾ ਵੀ ਕਰਾਂਗੇ ਔਰ ਉਹਨਾਂ ਦੇ ਲਈ ਮੈਡੀਕਲ ਕੈਂਪ ਵੀ ਲਗਾਵਾਂਗੇ। ਔਰ ਦੂਸਰਾ, ਜਿਹੜੇ ਸਾਡੇ ਕਿਸਾਨ, ਸੈਂਟਰ ਨੂੰ ਵੀ ਚਾਹੀਦਾ ਵਾ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਉਹਨਾਂ ਦੀਆਂ ਮੰਨੀਆਂ ਜਾਣ, ਕਿਉਂਕਿ ਉਹ ਤਾਂ ਇਹੀ ਚਾਹੁੰਦੇ, ਕਿਉਂਕਿ ਪਿੱਛੇ ਵੀ ਜਦੋਂ ਕਿਸਾਨਾਂ ਨੇ ਆਪਣਾ ਸੰਘਰਸ਼ ਕੀਤਾ ਸੀ, ਉਦੋਂ ਵੀ 700 ਸਾਡੇ ਕਿਸਾਨ ਜਿਹੜੇ ਵੀਰ ਸੀਗੇ ਬੇਮੌਤ ਮਾਰੇ ਗਏ ਸੀ ਔਰ ਉਦੋਂ ਸਾਡੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਭਰਪੂਰ ਸਮਰਥਨ ਦਿੱਤਾ ਸੀ। ਔਰ ਜਿਹੜੇ ਸਾਡੇ ਬੇਮੌਤ ਜਿਹੜੇ ਸਾਡੇ ਕਿਸਾਨ ਵੀਰ ਚਲੇ ਗਏ ਸੀਗੇ, ਉਹਨਾਂ ਦੇ ਘਰ ਜਾ ਜਾ ਕੇ ਸਾਡੇ ਕਾਂਗਰਸੀਆਂ ਨੇ ਔਰ ਸਾਡੇ ਉਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਸੀ ਔਰ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਸੀਗੀਆਂ। ਲੇਕਿਨ ਸੈਂਟਰ ਸਰਕਾਰ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੀ? ਉਹਨਾਂ ਦੀ ਇਹੀ ਮੰਗ ਆ ਵੀ ਜੇ MSP ਤੁਸੀਂ ਲਾਗੂ ਕਰੋ, ਕਿਉਂਕਿ 22 ਜਿਹੜੀਆਂ ਵਾ ਮੇਨ ਜਿਹੜੀਆਂ 22 ਫਸਲਾਂ ਹੈਗੀਆਂ, ਉਹਨਾਂ 'ਤੇ MSP ਲਾਗੂ ਕਰੋ। ਜਿੱਦਾਂ ਗੇਹੂੰ 'ਤੇ ਔਰ ਝੋਨੇ ਦੇ ਉੱਤੇ ਇਹਨਾਂ ਨੇ MSP ਦਿੱਤੀ ਆ। ਅਗਰ ਜੇ ਗੇਹੂੰ ਦੇ ਉੱਤੇ ਦਿੱਤੀ ਆ ਤਾਂ ਉਹ ਸਾਨੂੰ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਜਿਹੜਾ ਆਟਾ ਹੈਗਾ ਵਾ, 25-30 ਰੁਪਏ ਕਿੱਲੋ ਮਿਲਦਾ ਵਾ। ਅਤੇ ਉਹਦੇ ਨਾਲ ਕੀ ਆ, ਹਰ ਜਿਹੜੇ ਹੈਗੇ ਆ, ਜਿਹੜੇ ਸਾਡੇ ਲੋਕ ਨੇ ਜਾਂ ਜਨਤਾ ਨੇ, ਉਹ 25-30 ਰੁਪਏ ਕਿੱਲੋ ਦੀ ਚੀਜ਼ ਲੈ ਰਹੇ ਨੇ। ਅਗਰ ਜੇ ਮੂੰਗ ਦੇ ਉੱਤੇ MSP ਨਹੀਂ ਹੈਗੀ ਹੈ ਔਰ ਕਿਸਾਨ ਜਿਹੜੇ ਹੈਗੇ ਆ ਮੰਡੀ ਦੇ ਵਿੱਚ ਸੁੱਟਦੇ ਨੇ, 25-30 ਰੁਪਏ ਦੇ ਹਿਸਾਬ ਦੇ ਨਾਲ ਉਹਨਾਂ ਦੇ ਕੋਲ ਲਿੱਤੀ ਜਾਂਦੀ ਆ, ਪਰ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਕੀ ਰੇਟ ਆ ਮੂੰਗ ਦੀ ਦਾਲ ਦਾ? 120 ਰੁਪਏ ਕਿੱਲੋ। ਔਰ 120 ਰੁਪਏ ਕਿੱਲੋ ਤੇ 100 ਰੁਪਇਆ ਕਿੱਥੇ ਜਾਂਦਾ ਵਾ? ਵੀ 100 ਰੁਪਇਆ ਤਾਂ ਪੂੰਜੀਪਤੀਆਂ ਦੇ ਕੋਲ ਹੀ ਜਾਂਦਾ, ਬਿਜ਼ਨਸਮੈਨਾਂ ਦੇ ਕੋਲ ਹੀ ਜਾਂਦਾ ਨਾ। ਅਤੇ ਉਹ ਇਹੀ ਕਿਸਾਨ ਚਾਹੁੰਦਾ ਵੀ ਅਸੀਂ 25-30 ਰੁਪਏ ਚੀਜ਼ ਦਿੰਦੇ ਹਾਂ ਅਤੇ ਮਾਰਕੀਟ ਦੇ ਵਿੱਚ।